ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਪੰਜਾਬ ਦੀਆਂ ਵੱਡੀਆਂ ਖਬਰਾਂ ਤੇ। ਚੰਡੀਗੜ੍ਹ ਨੂੰ ਮਿਲਿਆ ਨਵਾਂ ਮੇਅਰ, ਭਾਜਪਾ ਵੱਲੋਂ ਹਰਪ੍ਰੀਤ ਕੌਰ ਬਬਲਾ ਨੇ ਜਿੱਤ ਕੀਤੀ ਹਾਸਲ, ਉੱਨੀ ਵੋਟਾਂ ਨਾਲ ਕੀਤੀ ਫਤਿਹ, ਕ੍ਰੋਸ VOTING ਨਾਲ ਜਿੱਤੀ ਚੋਣ। ਮੇਅਰ ਬਣਦੇ ਹੀ ਹਰਪ੍ਰੀਤ ਕੌਰ ਬਬਲਾ ਨੇ ਆਪਣੀ ਸਮੁੱਚੀ ਲੀਡਰਸ਼ਿਪ ਦਾ ਕੀਤਾ ਧੰਨਵਾਦ। ਇਸ ਦੇ ਨਾਲ ਹੀ ਨਵੇਂ ਬਣੇ ਮੇਅਰ ਹਰਪ੍ਰੀਤ ਕੌਰ ਬਬਲਾ ਨੇ ਕਿਹਾ ਕਿ ਸ਼ਹਿਰ ਦਾ ਕਰਾਂਗੀ ਵਿਕਾਸ, ਪਿਛਲੇ ਸਾਰੇ ਕੰਮਾਂ ਨੂੰ ਵੀ ਕਰਾਂਗੀ ਪੂਰਾ। ਚੰਡੀਗੜ੍ਹ ਵਿਖੇ ਡਿਪਟੀ ਮੇਅਰ ਦੀ ਕੁਰਸੀ ਕਾਂਗਰਸ ਵੱਲੋਂ ਤਰੁਣਾ ਮਹਿਤਾ ਨੇ ਕੀਤੀ ਆਪਣੇ ਨਾਂ, ਕਾਂਗਰਸ ਆਮ ਆਦਮੀ ਪਾਰਟੀ ਗੱਠਜੋੜ ਦੇ ਸਨ ਉਮੀਦਵਾਰ। ਚੰਡੀਗੜ੍ਹ ਮੇਅਰ ਚੋਣ ਵਿੱਚ ਸੀਨੀਅਰ ਡਿਪਟੀ ਮੇਅਰ ਵਜੋਂ ਜਸਬੀਰ ਸਿੰਘ ਬੰਟੀ ਨੇ ਜਿੱਤ ਦਾ ਲਹਿਰਾਇਆ ਪਰਚਮ। ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਤਰੁਣਾ ਮਹਿਤਾ ਨੂੰ ਮਿਲੀਆਂ ਉੱਨੀ ਵੋਟਾਂ, ਡਿਪਟੀ ਮੇਅਰ ਲਈ ਭਾਜਪਾ ਦੇ ਉਮੀਦਵਾਰ ਲਖਬੀਰ ਸਿੰਘ ਨੂੰ ਮਿਲੀਆਂ ਸਤਾਰਾਂ ਵੋਟਾਂ। ਚੰਡੀਗੜ੍ਹ ਵਿਖੇ ਮੇਅਰ ਚੋਣ ਦੀ VOTING ਲਈ ਪੂਰੀ ਪ੍ਰਕਿਰਿਆ ਦੀ ਕਰਵਾਈ ਗਈ ਵੀਡੀਓਗ੍ਰਾਫੀ। ਸੁਪਰੀਮ ਕੋਰਟ ਨੇ ਚੋਣ ਪ੍ਰਕਿਰਿਆ ਤੇ ਸਖਤ ਨਜ਼ਰ ਰੱਖਣ ਦੇ ਦਿੱਤੇ ਸਨ ਹੁਕਮ। ਸਾਬਕਾ ਮੇਅਰ ਕੁਲਦੀਪ ਕੁਮਾਰ ਨੂੰ ਹਾਈ ਕੋਰਟ ਤੋਂ ਬੇਲ ਮਿਲਣ ਤੋਂ ਬਾਅਦ ਉਹਨਾਂ ਨੇ ਮੇਅਰ ਚੋਣ ਲਈ VOTING ਵਿੱਚ ਲਿਆ ਹਿੱਸਾ, ਪਾਈ ਵੋਟ। ਚੰਡੀਗੜ੍ਹ ਮੇਅਰ ਚੋਣ ਲਈ ਮੇਅਰ ਦੀ ਸੀਟ ਤੋਂ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਪ੍ਰੇਮਲਤਾ ਨੇ ਵੀ VOTING ਵਿੱਚ ਵੋਟ ਪਾ ਕੇ ਲਿਆ ਹਿੱਸਾ। ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਦੀ ਉਮੀਦਵਾਰ ਪ੍ਰੇਮਲਤਾ ਨੂੰ ਟੱਕਰ ਦੇ ਰਹੇ ਭਾਜਪਾ ਦੇ ਉਮੀਦਵਾਰ ਹਰਪ੍ਰੀਤ ਕੌਰ ਬਬਲਾ ਨੇ ਵੀ ਪਾਈ ਵੋਟ। ਮੇਅਰ ਚੋਣ ਵਿੱਚ ਪਹਿਲਾ ਵੋਟ ਸਾਂਸਦ ਮਨੀਸ਼ ਤਿਵਾਰੀ ਨੇ ਪਾਇਆ। ਪਹਿਲੀ ਵਾਰ ਮਨੀਸ਼ ਤਿਵਾਰੀ ਨੇ ਮੇਅਰ ਚੋਣ ਦੀ VOTING ਵਿੱਚ ਲਿਆ ਹਿੱਸਾ। ਇਹ ਸਨ ਹੁਣ ਤੱਕ ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।